ਆਓ ਖਾਲਸਾ ਜੀ, ਸਭ ਤੋਂ ਪਹਿਲਾਂ ਸਾਹਿਬ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਫਤਿਹ ਦੁਹਰਾਓ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੂੰ ਝੁਕਾਓ ਸੀਸ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਖਾਲਸਾ ਜੀ, ਭਾਈ ਤਾਰੂ ਸਿੰਘ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ ਹੈ। ਭਾਈ ਤਾਰੂ ਸਿੰਘ ਨੂੰ ਸ਼ਹਾਦਤ ਦਾ ਜਾਮ ਕਿਉਂ ਪੀਣਾ ਪਿਆ? ਕਿਉਂਕਿ ਭਾਈ ਤਾਰੂ ਸਿੰਘ ਨੇ ਬੜੇ ਪਰਉਪਕਾਰ ਕੀਤੇ, ਛੋਟੇ ਛੋਟੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਨਾ। ਅੱਜ ਸਾਡੇ ਸਤਿਕਾਰਯੋਗ ਬਾਬਾ ਪ੍ਰਤਾਪ ਸਿੰਘ ਜੀ, ਉਹ ਵੀ ਗੁਰਮਤਿ ਦੇ ਨਾਲ ਬੱਚਿਆਂ ਨੂੰ ਜੋੜਦੇ ਨੇ ਆਪਣੀ ਮਾਂ ਬੋਲੀ ਪੰਜਾਬੀ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਬੱਚਿਆਂ ਨੂੰ ਗੁਰਮੁਖੀ ਪੜ੍ਹਾਉਣਾ ਸਾਧ ਸੰਗਤ ਜੀ, ਮਹਾਂਪੁਰਸ਼ ਜੀ ਆਪਣਾ ਸਹਿਯੋਗ ਕਰ ਰਹੇ ਨੇ। ਆਓ ਖਾਲਸੇ ਜੀ, ਇਸੇ ਤਰ੍ਹਾਂ Bhai Taaru Singh Ji ਪਰਉਪਕਾਰ ਕਰਦੇ ਨੇ। ਇੱਕ ਦਿਨ ਜਿਹੜਾ ਗਰੀਬ ਮਾਛੀ ਸੀ ਰਹੀਮ ਬਖਸ਼, ਉਹਦੀ ਬੱਚੀ ਨੂੰ ਜਾਫਰ ਬੇਗ ਪੱਟੀ ਦਾ ਫੌਜਦਾਰ ਚੁੱਕ ਕੇ ਲੈ ਗਿਆ ਸੀ। ਤੇ ਸਾਧ ਸੰਗਤ ਜੀ, ਰਹੀਮ ਗਰੀਬ ਮਾਛੀ ਆਇਆ ਭਾਈ ਤਾਰੂ ਸਿੰਘ ਦੇ ਕੋਲ, ਫਰਿਆਦ ਕੀਤੀ ਹੈ। ਤੇ ਭਾਈ ਤਾਰੂ ਸਿੰਘ ਨੇ ਆਖਿਆ, ਬਾਬਾ ਜੀ ਤੁਸੀਂ ਫਿਕਰ ਨਾ ਕਰੋ, ਅਸੀਂ ਜਾਣਦੇ ਹਾਂ ਕਿ ਆਪਣੀ ਭੈਣਾਂ ਦੀ ਇੱਜ਼ਤ ਦੀ ਰਾਖੀ ਕਿਵੇਂ ਕਰਨੀ ਹੈ। ਭਾਈ ਤਾਰੂ ਸਿੰਘ ਨੇ ਉਸ ਬਾਬੇ ਨੂੰ ਵਿਸ਼ਵਾਸ ਦਿਵਾਇਆ ਤੇ ਖਾਲਸਾ ਜੀ ਜਥਾ ਲੈ ਕੇ ਜਾਫਰ ਬੇਗ ਨੂੰ ਮਾਰ ਕੇ ਬੇਟੀ ਸਲਮਾ ਨੂੰ ਛੁਡਵਾ ਕੇ ਗਰੀਬ ਮਾਛੀ ਰਹੀਮ ਬਖਸ਼ ਦੇ ਹਵਾਲੇ ਕਰ ਦਿੱਤਾ ਹੈ। ਆਓ ਖਾਲਸਾ ਜੀ, ਜਦੋਂ ਪੱਟੀ ਦਾ ਫੌਜਦਾਰ ਮਾਰਿਆ ਗਿਆ, ਜ਼ਕਰੀਆ ਖਾਨ ਨੂੰ ਪਤਾ ਲੱਗਿਆ, ਚੁਗਲੀ ਲਾਈ ਹੈ ਹਰ ਭਗਤ ਨਿਰੰਜਣੀ ਜੰਡਿਆਲੇ ਵਾਲੇ ਨੇ। ਤੇ ਖਾਲਸਾ ਜੀ ਨੂਰਦੀਨ ਬੇਗ ਫੌਜ ਲੈ ਕੇ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਇਆ ਹੈ। Bhai Taaru Singh ਦੀ ਗ੍ਰਿਫਤਾਰੀ ਹੋਈ ਹੈ। ਨਖਾਸ ਖਾਨ ਦੇ ਚੌਂਕ ਦੇ ਵਿੱਚ ਭਾਈ ਤਾਰੂ ਸਿੰਘ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਹੈ। ਵੱਡੇ ਵੱਡੇ ਲਾਲਚ ਦਿੱਤੇ ਨੇ ਕਿ ਤੂੰ ਸਾਡੇ ਧਰਮ ਵਿੱਚ ਆ ਜਾ, ਇਸਲਾਮ ਕਬੂਲ ਕਰ ਦੇ, ਤੈਨੂੰ ਛੱਡ ਦਵਾਂਗੇ। ਤੇ ਖਾਲਸਾ ਜੀ, ਭਾਈ ਤਾਰੂ ਸਿੰਘ ਨੇ ਲਾਲਚ ਨੂੰ ਜੁੱਤੀ ਦੀ ਨੋਕ ਠੁਕਰਾਉਂਦਿਆਂ ਦੇ ਨਾਲ ਠੁਕਰਾਉਂਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀਣਾ ਪ੍ਰਵਾਨ ਕੀਤਾ ਹੈ। ਜ਼ਕਰੀਆ ਖਾਨ ਨੇ ਆਖਿਆ ਹੈ ਕਿ ਇਹਨੂੰ ਆਪਣੇ ਕੇਸਾਂ ਤੇ ਬੜਾ ਮਾਣ ਹੈ, ਇਹਦੇ ਕੇਸ ਕੱਟ ਦਿਓ। ਤੇ ਖਾਲਸਾ ਜੀ, ਜਦੋਂ ਨਾਈ ਸੱਦਿਆ ਗਿਆ, ਭਾਈ ਤਾਰੂ ਸਿੰਘ ਦੇ ਕੇਸ ਕੈਂਚੀ ਕੱਟਣ ਲੱਗੀ ਹੈ ਤੇ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਭਾਈ ਤਾਰੂ ਸਿੰਘ ਨੇ ਅਰਦਾਸ ਕੀਤੀ ਹੈ, ਹੇ ਪੰਥ ਦਿਆਂ ਮਾਲਕਾ, ਇਹ ਕੇਸ ਤੇਰੀ ਮੋਹਰ ਹੈ, ਇਹਨੂੰ ਕੇਸਾਂ ਸਿੱਖੀ ਕੇਸਾਂ ਸੁਆਸਾਂ ਨਾਲ ਨਿਭ ਜੇ। ਤੇ ਮਹਾਰਾਜ ਨੇ ਅਰਦਾਸ ਪ੍ਰਵਾਨ ਕੀਤੀ ਹੈ। ਕੈਂਚੀ ਜਦੋਂ ਕੇਸ ਨਾ ਕੱਟ ਸਕੀ ਤੇ ਜ਼ਕਰੀਆ ਖਾਨ ਨੇ ਹੁਕਮ ਲਾਇਆ, ਇਹਦਾ ਖੋਪਰ ਲਾਹ ਦਿਓ। ਆਓ ਤੱਕੀਏ ਭਾਈ ਤਾਰੂ ਸਿੰਘ ਦਾ ਖੋਪਰ ਹੈ ਇੰਜ ਲਾਹਿਆ ਜਾ ਰਿਹਾ ਹੈ। ਕੈਂਚੀ ਕੱਟੇ ਕੇਸ ਨਾ ਥੱਕੇ ਟਿੱਲ ਲਾ ਕੇ, ਖੋਪਰ ਲਾਹੁੰਦੇ ਓ ਖਾਨ ਇੰਜ ਕਹੇ ਸੁਣਾ ਕੇ। ਜਲਾਦਾ ਖੋਪਰ ਲਾਹੁੰਦੇ ਓ ਸੀਸ ਤੋਂ ਇੰਜ ਕਹੇ ਸੁਣਾ ਕੇ। ਓ ਲਾਈ ਸਮਾਧੀ ਸਿੰਘ ਨੇ ਗੁਰਬਾਣੀ ਰਟੇ, ਖੋਪਰ ਲਾਹੁੰਦੇ ਓ ਕੇਸ਼ ਜਾਂ ਕੈਂਚੀ ਨਾ ਕਟੇ, ਖੋਪਰ ਲਾਹੁੰਦੇ ਓ ਕੇਸ਼ ਜਾਂ ਕੈਂਚੀ ਨਾ ਕਟੇ। ਓ ਨਾਈ ਮੋਚੀ ਆਖਦੇ ਤੂੰ ਬਖਸ਼ੀਂ ਅੱਲਾ, ਧਰਮ ਖਰਾ ਗੁਰਦੇਵ ਦਾ ਇਸਲਾਮ ਗੱਲਾਂ, ਧਰਮ ਖਰਾ ਗੁਰਦੇਵ ਦਾ ਇਸਲਾਮ ਦਾ ਗੱਲਾਂ। ਓ ਇਸਲਾਮ ਧਰਮ ਤੋਂ ਹਾਰਦਾ ਜਸ ਸਿੱਖੀ ਖੱਟੇ, ਖੋਪਰ ਲਾਹੁੰਦੇ ਓ ਕੇਸ਼ ਜਾਂ ਕੈਂਚੀ ਨਾ ਕਟੇ, ਖੋਪਰ ਲਾਹੁੰਦੇ ਓ ਕੇਸ਼ ਜਾਂ ਕੈਂਚੀ ਨਾ ਕਟੇ। ਓ ਮੱਥੇ ਰੰਬੀ ਰੱਖ ਕੇ ਸੱਟ ਮੋਚੀ ਮਾਰੇ, ਜੀ ਸਿੱਖ ਦੇ ਮੱਥਿਓਂ ਖੂਨ ਦੇ ਵਗ ਤੁਰੇ ਫੁਹਾਰੇ, ਸਿੱਖ ਦੇ ਮੱਥਿਓਂ ਖੂਨ ਦੇ ਵਗ ਤੁਰੇ ਫੁਹਾਰੇ। ਓ ਮਸਤਾਂ ਸਿਰ ਤੋਂ ਖੋਪਰੀ ਲਾਹ ਮੋਚੀ ਸੁੱਟੇ, ਖੋਪਰ ਲਾਹੁੰਦੇ ਓ ਕੇਸ਼ ਜਾਂ ਕੈਂਚੀ ਨਾ ਕਟੇ, ਖੋਪਰ ਲਾਹੁੰਦੇ ਓ ਕੇਸ਼ ਜਾਂ ਕੈਂਚੀ ਨਾ ਕਟੇ। ਭਾਈ ਤਾਰੂ ਸਿੰਘ ਦਾ ਖੋਪਰ ਲਹਾਇਆ ਗਿਆ ਤੇ ਖਾਲਸਾ ਜੀ ਜਦੋਂ ਜ਼ਕਰੀਆ ਖਾਨ ਨੇ ਆਖਿਆ ਸੀ ਇਹਨੂੰ ਕੇਸਾਂ ਤੇ ਮਾਣ ਹੈ, ਇਹਨੂੰ ਜੁੱਤੀ ਦੀ ਨੋਕ ਦੇ ਨਾਲ ਲੈ ਕੇ ਜਾਣਾ ਹੈ। ਤੇ ਸਾਧ ਸੰਗਤ ਭਾਈ ਤਾਰੂ ਸਿੰਘ ਗੁਰਸਿੱਖ ਦੇ ਮੂੰਹ ਤੋਂ ਬਚਨ ਨਿਕਲੇ ਕਿ ਓ ਜ਼ਕਰੀਆ ਖਾਨਾ, ਤੂੰ ਮਾਣ ਨਾ ਕਰ, ਮੇਰੀ ਜੁੱਤੀ ਦੀ ਤੇਰੇ ਸਿਰ ਤੇ ਵੱਜ ਵੱਜ ਕੇ ਤੈਨੂੰ ਦਰਗਾਹ ਦੇ ਵਿੱਚ ਲੈ ਕੇ ਜਾਊਗੀ। ਤੇ ਖਾਲਸਾ ਖਾਲਸਾ ਜੀ, ਭਾਈ ਤਾਰੂ ਸਿੰਘ ਦੇ ਉਹ ਬੋਲ ਪੂਰੇ ਹੋਏ। ਜਦੋਂ ਭਾਈ ਤਾਰੂ ਸਿੰਘ ਦਾ ਖੋਪਰ ਲੱਥ ਗਿਆ ਤੇ ਉਧਰ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪਿਆ। ਬੜੇ ਵੈਦ ਹਕੀਮ ਸੱਦੇ ਗਏ, ਪਰ ਜਦੋਂ ਜ਼ਕਰੀਆ ਖਾਨ ਨੂੰ ਪਤਾ ਲੱਗਿਆ ਕਿ ਭਾਈ ਤਾਰੂ ਸਿੰਘ ਨੇ ਜਿਹੜਾ ਬੋਲ ਆਪਣੀ ਰਸਨਾ ਤੋਂ ਕੱਢਿਆ ਸੀ, ਐਸੇ ਤਰ੍ਹਾਂ ਮੇਰੇ ਸਿਰ ਤੇ ਜਿੰਨੀਆਂ ਜੁੱਤੀਆਂ ਵੱਜਣਗੀਆਂ ਮੈਂ ਠੀਕ ਹੋ ਜਾਣਾ ਹੈ। ਤੇ ਜ਼ਕਰੀਆ ਖਾਨ ਨੇ ਆਖਿਆ, ਜਾਓ ਉਸ ਗੁਰਸਿੱਖ ਦੀ ਜੋੜਾ ਮੇਰੇ ਸਿਰ ਤੇ ਜ਼ੋਰ ਜ਼ੋਰ ਦੀ ਮਾਰੋ। ਤੇ ਖਾਲਸਾ ਜੀ, ਸਿੱਖ ਗਏ ਨੇ, ਭਾਈ ਤਾਰੂ ਸਿੰਘ ਦਾ ਜੋੜਾ ਲਿਆਂਦਾ ਗਿਆ ਤੇ ਜ਼ਕਰੀਆ ਖਾਨ ਤੇ ਸਿਰ ਤੇ ਵਜਾਉਣਾ ਸ਼ੁਰੂ ਕੀਤਾ। ਉਸੇ ਤਰ੍ਹਾਂ ਜ਼ਕਰੀਆ ਖਾਨ ਦਾ ਪਿਸ਼ਾਬ ਹੌਲੀ ਹੌਲੀ ਖੁੱਲਣਾ ਸ਼ੁਰੂ ਹੋਇਆ। ਐਸੇ ਤਰ੍ਹਾਂ ਭਾਈ ਤਾਰੂ ਸਿੰਘ ਨੂੰ ਖਾਲਸਾ ਜੀ 22 ਦਿਨ ਜ਼ਕਰੀਆ ਖਾਨ ਦੇ ਸਿਰ ਤੇ ਜੁੱਤੀਆਂ ਵੱਜਦੀਆਂ ਰਹੀਆਂ ਤੇ ਜ਼ਕਰੀਆ ਖਾਨ ਨੂੰ ਆਰਾਮ ਮਿਲਦਾ ਰਿਹਾ। ਜਦੋਂ ਜ਼ਕਰੀਆ ਖਾਨ ਮਰ ਗਿਆ, ਉਸ ਤੋਂ ਬਾਅਦ ਭਾਈ ਤਾਰੂ ਸਿੰਘ ਨੂੰ ਪਤਾ ਲੱਗਿਆ ਕਿ ਜ਼ਕਰੀਆ ਖਾਨ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਤੇ ਖਾਲਸਾ ਜੀ, ਸਤਿਗੁਰ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦਾ ਸ਼ੁਕਰਾਨਾ ਕਰਦਾ ਹੋਇਆ ਭਾਈ ਤਾਰੂ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਨੇ, ਸ਼ਹਾਦਤ ਦਾ ਜਾਮ ਪੀ ਕੇ ਗਏ ਨੇ। ਖਾਲਸਾ ਜੀ, ਆਪਾਂ ਨੂੰ ਵੀ ਭਾਈ ਤਾਰੂ ਸਿੰਘ ਦਾ ਇਤਿਹਾਸ ਪੜ੍ਹਨਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਭਾਈ ਤਾਰੂ ਸਿੰਘ ਨੇ ਆਪਣੇ ਕੇਸ ਕਤਲ ਨਹੀਂ ਕਰਵਾਏ ਤੇ ਅੱਜ ਆਪਣੇ ਵੀਰ ਕੇਸ ਕਤਲ ਕਰਵਾ ਰਹੇ ਨੇ। ਖਾਲਸਾ ਜੀ, ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੇ ਇਹ ਮੋਹਰ ਨੇ। ਆਪਾਂ ਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੀ ਦਿੱਤੀ ਹੋਈ ਦਾਤ ਨੂੰ ਸਾਧ ਸੰਗਤ ਜੀ ਸੰਭਾਲਣਾ ਚਾਹੀਦਾ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੇ ਧੀਆਂ ਤੇ ਪੁੱਤਰ ਬਣੀਏ, ਬਾਣੀ ਅਤੇ ਬਾਣੇ ਨਾਲ ਜੁੜੀਏ। ਸਾਧ ਸੰਗਤ ਜੀ, ਇਤਿਹਾਸ ਵਿੱਚੋਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਸਾਧ ਸੰਗਤ ਬਖਸ਼ਣ ਯੋਗ ਹੈ, ਗੁਰੂ ਬਖਸ਼ਣ ਯੋਗ ਹੈ। ਬਹੁਤ ਬਹੁਤ ਧੰਨਵਾਦ ਆਪ ਸਾਰੀਆਂ ਹੀ ਸੰਗਤਾਂ ਦਾ, ਮਹਾਂਪੁਰਸ਼ਾਂ ਦਾ ਧੰਨਵਾਦ। ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦਿਓ ਸੀਸ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।